ਬਾਪੂ, ਕੀ ਨਾਮ ਆ ਤੁਹਾਡਾ?
ਮੇਰਾ ਹੰਸਰਾਜ।
ਹਾਂਜੀ?
ਹੰਸਰਾਜ।
ਹੰਸਰਾਜ ਕਹਿ ਰਹੇ ਜੀ, ਹੰਸਰਾਜ ਕਹਿੰਦੇ ਜੀ।
ਹੰਸਰਾਜ। ਬਾਪੂ, ਤੁਹਾਡੇ ਬਾਪੂ ਦਾ ਕੀ ਨਾਂ?
ਪੂਰਨ।
ਹਾਂਜੀ?
ਪੂਰਨ ਨਾਲ।
ਸਪੂਰਨ।
ਨਾਂ ਦੱਸਿਓ ਕੀ, ਬਾਪੂ ਦਾ ਨਾਂ ਕੀ ਆ?
ਪੂਰਨ।
ਹੈ ਅਸਤੂਰਨ। ਇੱਕ ਐਵੇਂ ਨਹੀਂ ਸਮਝ ਲੱਗਦੀ ਕੀ ਕਹਿੰਦੇ ਨੇ ਕੀ ਨਹੀਂ।
ਕੀ ਨਾਮ ਆ ਬਾਪੂ?
ਇਹ ਪਹਿਲਾਂ ਨਹੀਂ ਇੰਨਾ ਕੁਛ
ਬਾਪੂ
ਇਹ ਨਾਮ ਮੈਂ ਨਹੀਂ
ਦੱਸਦੇ
ਜੀ ਦੇ ਜਿਹੜੇ ਚਿਹਰੇ ਨੂੰ ਕੋਈ ਵੀ ਭੈਣ ਭਰਾ ਪਛਾਣਦਾ ਵਾ ਤਾਂ ਸਾਡੇ ਇਹਨਾਂ ਦਿੱਤੇ ਨੰਬਰਾਂ ਤੇ ਸੰਪਰਕ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਦਿੰਦਾ ਮੇਰਾ।
ਵੀ ਹੁਣ ਤੁਸੀਂ ਹਾਂ ਭੰਨਿਆ ਤੇ ਹੂੰ।
ਜਾਣੀ ਕਿ ਠੰਡ ਦਾ ਭੰਨਿਆ ਹੋਇਆ ਸੀ, ਨੀਂਦਾ ਸੀ, ਬਿਮਾਰ ਸੀ, ਜਾਣੀ ਕਿ ਇੱਕ ਤਾਂ ਭੁੱਖਾ ਜ਼ਿਆਦੇ ਸੀ, ਤਾਂ ਮਤਲਬ ਦੱਸਣ ਯੋਗ ਵੀ ਕੁਛ ਹੈ ਨਹੀਂ ਸੀ ਉਹ।
ਵਾਲਾ ਕਹਿੰਦਾ ਮੈਨੂੰ ਲੱਕੀ ਮਾਰਦਾ ਦੋ ਨੰਬਰ ਗਲੀ ਵਾਲਾ। ਮੈਂ ਕਿਹਾ ਇਹ ਤਾਂ ਗੁਰੂ ਘਰ ਆ, ਇੱਥੇ ਕੋਈ ਨਹੀਂ ਮਾਰਦਾ। ਤੇ ਆਉਂਦੇ ਜਾਂਦੇ ਰਹੀਆਂ ਨੂੰ ਜਿਵੇਂ ਹੌਲੀ ਕਿਤੇ ਕਿ ਜਿੰਨੀ ਕੁ ਇਹਦੀ ਵਿਚਾਰੇ ਦੀ ਮਸਾਂ ਹੀ ਆਵਾਜ਼ ਨਿਕਲਦੀ ਸੀ, ਮੈਨੂੰ ਰੋਟੀ ਦੇ ਜੋ, ਮੈਨੂੰ ਰੋਟੀ। ਤੁਹਾਡਾ ਨਾਂ ਕੀ ਆ? ਨਾਂ ਕੀ ਆ? ਨਾਂ ਹੈਂ ਕੀ
ਬਾਹਰ ਲਿਖੇ ਦਾ ਹੋਣਾ।
ਨਾਂ ਕੀ ਆ ਤੁਹਾਡਾ?
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਜ਼ੁਰਗ ਬਾਪੂ ਦੇ ਚਿਹਰੇ ਨੂੰ ਜਿਹੜੇ ਨੂੰ ਤੁਸੀਂ ਸਕਰੀਨ ਤੇ ਦੇਖਿਆ, ਇਸ ਬਜ਼ੁਰਗ ਨੂੰ ਇਤਿਹਾਸਕ ਗੁਰੂਆਂ ਦੀ ਨਗਰੀ ਆ ਰਾੜਾ ਸਾਹਿਬ, ਬਾਬਾ ਈਸ਼ਰ ਸਿੰਘ ਜੀ, ਬਾਬਾ ਨੈਣ ਸਿੰਘ ਜੀ ਗੁਰੂ ਘਰ ਆ ਉੱਥੇ ਇਤਿਹਾਸਕ। ਉੱਥੋਂ ਵੀਰ ਮਨਜੀਤ ਸਿੰਘ ਜੀ, ਤੁਹਾਡਾ ਕੀ ਨਾਮ ਵੀਰੇ?
ਮਨਜੀਤ ਸਿੰਘ, ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ। ਇਹ ਵੀਰੇ ਹੁਣੀ ਇਸ ਬਜ਼ੁਰਗ ਨੂੰ ਉੱਥੋਂ ਸਾਡੇ ਕੋਲੇ ਅੱਜ ਸਾਡੇ supneya da ghar ਦੇ ਵਿੱਚ ਲੈ ਕੇ ਆਏ ਆ। ਇਹ ਬਾਪੂ ਇਹਨਾਂ ਨੂੰ ਲਵਾਰਸ ਹਾਲਤ ਦੇ ਵਿੱਚ ਮਿਲਿਆ ਸੀ। ਕਦੋਂ ਤੇ ਕਿੰਨਾ ਹਾਲਾਤਾਂ 'ਚ ਮਿਲਿਆ ਸੀ, ਆਓ ਆਪਾਂ ਵੀਰ ਜੀ ਹੁਣਾਂ ਨਾਲ ਗੱਲ ਕਰਦੇ ਆ।
ਹਾਂਜੀ, ਲਗਭਗ ਦਸੰਬਰ ਦੇ ਲਾਸਟ ਜਿਹੇ ਦੇ ਦਿਨਾਂ ਵਿੱਚ ਐਤਵਾਰ ਸੀ ਉੱਦਣ, ਸਵੇਰ ਦਾ ਟਾਈਮ ਸੀ, ਬਹੁਤ ਜ਼ਿਆਦਾ ਧੁੰਦ ਪਈ ਸੀ, ਠੰਡ ਸੀ ਕਾਫੀ ਜ਼ਿਆਦਾ।
ਜੀ ਜੀ
ਇਹ ਉੱਥੇ ਆਪਣੇ ਡੇਅਰੀ ਫਾਰਮ ਆ ਮੜੀਆਂ ਚੌਂਕ ਪੈਂਦਾ ਡਰੇਨ 'ਤੇ ਰਾੜਾ ਸਾਹਿਬ ਦੇ ਨਾਲੇ, ਅਤੇ ਉੱਥੇ ਇਹ ਜਾਣੀ ਕਿ ਥੜ੍ਹੇ 'ਤੇ ਬੈਠਾ ਸੀਗਾ, ਬਰੋਟੇ 'ਤੇ ਥੜਾ ਬਣਿਆ ਹੋਇਆ ਉੱਥੇ।
ਜੀ, ਨੇੜੇ ਕਰ ਲਓ ਥੋੜਾ ਜਿਹਾ। ਜੀ।
ਅਤੇ ਆਉਂਦੇ ਜਾਂਦੇ ਰਹੀਆਂ ਨੂੰ ਜਿਵੇਂ ਹੌਲੀ ਕਿਤੇ ਕਿ ਜਿੰਨੀ ਕੁ ਇਹਦੀ ਵਿਚਾਰੇ ਦੀ ਮਸਾਂ ਹੀ ਆਵਾਜ਼ ਨਿਕਲਦੀ ਸੀ, ਮੈਨੂੰ ਰੋਟੀ ਦੇ ਜੋ, ਮੈਨੂੰ ਰੋਟੀ ਦੇ ਜੋ। ਮੈਂ ਮੋਟਰਸਾਈਕਲ ਵਾਲਿਆਂ ਨੂੰ ਆਵਾਜ਼ਾਂ ਮਾਰੀ ਜਾਂਦਾ ਸੀਗਾ। ਹੁਣ ਮੋਟਰਸਾਈਕਲ ਦੇ ਖੜਕੇ 'ਚ ਨਹੀਂ ਸੁਣਦਾ, ਧੁੰਦ 'ਚ ਪਤਾ ਵੀ ਨਹੀਂ ਲੱਗਦਾ ਸੀ। ਅਤੇ ਮੈਂ ਵੀ ਉੱਥੇ, ਅਸੀਂ ਉੱਧਰ ਮਕਾਨ ਨੇ ਉਹਨਾਂ ਤੋਂ ਦੁੱਧ ਲੈਂਦੇ ਹਾਂ, ਮੈਂ ਤੁਰਿਆ ਜਾ ਰਿਹਾ ਸੀ ਉੱਥੇ, ਉਹੀ ਕੁਛ ਇਹਨੇ ਮੈਨੂੰ ਕਿਹਾ। ਮੈਂ ਰੁਕਿਆ ਫਿਰ ਇਹਦੇ ਕੋਲ ਅਤੇ ਫਿਰ ਮੈਂ ਇਹਨੂੰ ਥੋੜ੍ਹੀ ਬਹੁਤੀ ਗੱਲ ਕੀਤੀ। ਮੈਂ ਚੱਲ ਵਾਪਸੀ 'ਤੇ ਆ ਕੇ ਸਾਰੀ ਗੱਲ ਕਰਦਾ ਵੀ ਦੁੱਧ ਲੈ ਆਵਾਂ। ਫਿਰ ਪੁੱਛਿਆ ਇਹਨੂੰ, ਕਹਿੰਦਾ ਮੈਨੂੰ ਪ੍ਰਸ਼ਾਦਾ ਚਾਹੀਦਾ। ਮੈਂ ਕਿਹਾ ਚੱਲ ਤੂੰ ਵੀ ਤੈਨੂੰ ਗੁਰੂ ਘਰ ਛਕਾ ਲੈਂਦਾ ਮੈਂ। ਕਹਿੰਦਾ ਨਹੀਂ, ਮੈਂ ਇੱਥੇ ਨਹੀਂ ਜਾਣਾ, ਕਹਿੰਦਾ ਮੈਨੂੰ ਇੱਥੇ ਹੀ ਲਿਆ ਦੇ ਕਹਿੰਦਾ ਤੂੰ।
ਅਤੇ ਮੈਂ ਕਿਹਾ ਵੀ ਕੀ ਗੱਲ? ਕਹਿੰਦਾ ਉੱਥੇ ਕਹਿੰਦਾ ਮੈਨੂੰ ਮਾਰਦੇ ਨੇ। ਮੈਂ ਕੌਣ ਮਾਰਦਾ? ਕਹਿੰਦਾ ਮੈਨੂੰ ਲੱਕੀ ਮਾਰਦਾ ਦੋ ਨੰਬਰ ਗਲੀ ਵਾਲਾ। ਮੈਂ ਕਿਹਾ ਇਹ ਤਾਂ ਗੁਰੂ ਘਰ ਆ, ਇੱਥੇ ਕੋਈ ਨਹੀਂ ਮਾਰਦਾ, ਲ- ਦੋ ਨੰਬਰ ਗਲੀ ਕਿੱਥੇ ਕੋਈ, ਇਹ ਦੱਸਣ ਦੇ ਯੋਗ ਨਹੀਂ ਸੀਗਾ। ਯਾਨੀ ਕਿ ਬਹੁਤ ਬੁਰੀ ਹਾਲਤ ਸੀ ਇਹਦੀ, ਕੱਪੜੇ ਲੀੜੇ ਕੀ ਹੋਰ ਦਿਮਾਗੀ ਹਾਲਤ।
ਫਿਰ ਇੰਨੇ ਸਮੇਂ ਤੋਂ ਕਿੱਥੇ ਰਿਹਾ ਜੀ ਇਹ ਬਾਪੂ ਹੁਣ?
ਇੰਨੇ ਸਮੇਂ ਤੋਂ ਫਿਰ ਅਸੀਂ ਉੱਥੇ ਜਿਹੜੇ ਰਾੜਾ ਸਾਹਿਬ ਬਿਰਧ ਆਸ਼ਰਮ ਹੈ ਇੱਕ, ਉੱਥੇ ਖੂਹ 'ਤੇ ਬਣਿਆ ਹੋਇਆ, ਉੱਥੇ ਬਜ਼ੁਰਗ ਰਹਿੰਦੇ ਨੇ, ਜਿਵੇਂ ਘਰਾਂ 'ਚੋਂ ਕੱਢੇ ਹੋਏ ਜਾਂ ਹੋਰ ਥੋੜ੍ਹੇ ਬਹੁਤੇ ਲਵਾਰਸ ਵੀ ਹੈਗੇ ਨੇ ਜਿਹੜੇ ਆਪਣਾ ਆਪਾ ਸਾਂਭਦੇ ਨੇ, ਉੱਥੇ ਰਹਿੰਦੇ ਨੇ।
ਜੀ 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 ਜੀ।
ਅਤੇ ਅਸੀਂ ਉਹਨਾਂ ਕੋਲੋਂ ਬੇਨਤੀ ਕਰੀ, ਉੱਥੇ ਮੁੰਡੇ ਸੇਵਾ ਕਰਨ ਆਉਂਦੇ ਨੇ ਕੱਪੜੇ ਲੀੜੇ ਧੋਣ ਬਜ਼ੁਰਗਾਂ ਦੇ।
ਕਿੰਨਾ ਹਾਲਾਤਾਂ 'ਚ ਉੱਦਣ ਮਿਲਿਆ ਸੀ ਇਹ?
ਹਾਲਤ ਬਹੁਤ ਬੁਰੀ ਹਾਲਤ ਸੀਗੀ।
ਜੀ।
ਹਾਂ, ਕਾਫੀ ਜ਼ਿਆਦਾ ਹਾਲਤ ਬੁਰੀ ਸੀ। ਹੁਣ ਤੁਸੀਂ ਹਾਂ ਭੰਨਿਆ ਅਤੇ ਹਾਂ ਜੀ।
ਜਾਣੀ ਕਿ ਠੰਡ ਦਾ ਭੰਨਿਆ ਹੋਇਆ ਸੀ, ਨੀਂਦਾ ਸੀ, ਬਿਮਾਰ ਸੀ, ਜਾਣੀ ਕਿ ਇੱਕ ਤਾਂ ਭੁੱਖਾ ਜ਼ਿਆਦਾ ਸੀ, ਤਾਂ ਮਤਲਬ ਦੱਸਣ ਯੋਗ ਵੀ ਕੁਛ ਹੈ ਨਹੀਂ ਸੀ ਉਸ ਟਾਈਮ।
ਹਾਂ, ਅਸੀਂ ਇਹਨੂੰ ਪ੍ਰਸ਼ਾਦਾ ਛਕਾਇਆ, ਚਲੋ ਉੱਥੇ ਲਿਆ ਕੇ ਜਦ ਛਕਾ ਕੇ ਫਿਰ ਇਹਨੂੰ ਮਸਾਂ ਮਨਾ ਕੇ ਅਸੀਂ ਲੈ ਕੇ ਗਏ ਤੋਰ ਕੇ ਇਹਨੂੰ, ਉੱਥੇ ਮੋਟਰਸਾਈਕਲ 'ਤੇ ਬਿਠਾ ਕੇ ਲੈ ਕੇ ਗਏ ਜਾਣੀ ਕਿ। ਚਲੋ ਉੱਥੇ ਇਹਨੂੰ ਕੱਪੜੇ ਲੀੜੇ ਉਹਨਾਂ ਨੂੰ ਦੇ ਤੇ, ਉਹ ਕਹਿੰਦੇ ਕੱਪੜੇ ਲੀੜੇ ਲਾ ਦਿਓ, ਮਸਾਂ ਕੱਪੜੇ ਕਹਿੰਦਾ ਮੈਂ ਲਾਉਣੇ ਨਹੀਂ ਹੈਗੇ, ਮਸਾਂ ਲਾਏ ਇਹਦੇ।
ਵੀਰ ਜੀ ਹੁਣਾਂ ਨੇ ਜਦੋਂ ਇਹ ਬਾਪੂ ਨੂੰ ਮਿਲਿਆ, ਇਹਦੇ ਹਾਲਾਤਾਂ ਨੂੰ ਪਛਾਣਿਆ, ਜਿਵੇਂ ਵੀਰੇ ਹੁਣੀ ਦੱਸਦਾ ਵੀ ਠੰਡ ਨਾਲ ਬਾਪੂ ਭੰਨਿਆ ਪਿਆ ਸੀ, ਬਹੁਤ ਮਾੜੀ ਹਾਲਤ ਸੀ। ਇਹਨਾਂ ਨੇ ਉਪਰਾਲਾ ਕਰਕੇ ਉੱਥੇ ਆਸ਼ਰਮ ਦੇ ਵਿੱਚ ਲੈ ਕੇ ਗਏ, ਨਵਾਇਆ ਧਵਾਇਆ, ਪ੍ਰਸ਼ਾਦਾ ਪਾਣੀ ਛਕਾਇਆ, ਉੱਥੇ ਬਾਪੂ ਰਹਿੰਦਾ ਰਿਹਾ। ਬਾਪੂ ਦੀ ਦਿਮਾਗੀ ਹਾਲਤ ਠੀਕ ਨਾ ਹੋਣ ਕਾਰਨ ਬਾਈ ਜੀ ਹੁਣੀ ਦੱਸਦਾ ਵੀ ਉੱਥੋਂ ਅਕਸਰ ਹੀ ਬਿਨਾਂ ਦੱਸੇ ਤੋਂ ਇੱਧਰ ਉੱਧਰ ਨਿਕਲ ਜਾਂਦਾ ਸੀ, ਫਿਰ ਕਈ ਕਈ ਘੰਟੇ ਲੱਭਦਾ ਨਹੀਂ ਸੀਗਾ, ਨਾ ਹੀ ਪਤਾ ਲੱਗਦਾ ਸੀ, ਕਿਉਂਕਿ ਉੱਥੇ ਮਾਰਕੀਟ ਆ, ਇਤਿਹਾਸਕ ਗੁਰੂ ਘਰ ਆ, ਬਾਬਾ ਈਸ਼ਰ ਸਿੰਘ ਜੀ ਦਾ ਬਹੁਤ ਵੱਡੀ ਮਾਰਕੀਟ ਆ, ਉੱਥੇ ਅਕਸਰ ਸੰਗਤਾਂ ਨਤਮਸਤਕ ਹੋਣ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ। ਬਾਪੂ ਉਹਨਾਂ ਦੇ ਵਿੱਚ ਰੁਲ ਜਾਂਦਾ, ਇੱਧਰ ਉੱਧਰ ਚਲਿਆ ਜਾਂਦਾ। ਤੇ ਅੱਜ ਉਸ ਕਾਰਨ ਵੀਰ ਹੁਣੀ ਥੋੜ੍ਹੇ ਦਿਨ ਪਹਿਲਾਂ ਉੱਥੇ ਗਏ, ਦੁਬਾਰਾ ਪੁੱਛਿਆ ਬਾਪੂ ਬਾਰੇ ਤਾਂ ਬਾਪੂ ਕਹਿੰਦੇ ਵੀ ਬਾਪੂ ਬਾਹਰ ਨੂੰ ਲੰਘ ਗਿਆ, ਵੀ ਬਿਨਾਂ ਦੱਸੇ ਇੱਧਰ ਉੱਧਰ ਚਲੇ ਜਾਂਦਾ, ਨਾਲ ਦੇ ਬਜ਼ੁਰਗਾਂ ਨੇ ਦੱਸਿਆ। ਵੀਰ ਉਹਨਾਂ ਨੇ ਜਿਵੇਂ ਦੱਸਿਆ ਵੀ ਉੱਥੇ ਜਿਹੜੇ ਬਜ਼ੁਰਗ ਉਹ ਰਹਿੰਦੇ ਨੇ ਜਿਹੜੇ ਆਪ ਦੀ ਕਿਰਿਆ ਸੋਧਦੇ ਨੇ, ਜਿਹੜੇ ਆਪ ਦਾ ਆਪ ਸੰਭਾਲਣ ਦੇ ਕਾਬਲ ਨੇ, ਉਹਨਾਂ ਵਾਸਤੇ ਉੱਥੇ ਰਹਿਣ ਬਸੇਰਾ ਬਣਿਆ ਹੋਇਆ ਵਾ। ਪਰ ਬਾਪੂ ਦੀ ਦਿਮਾਗੀ ਹਾਲਤ ਠੀਕ ਹੋਣ ਕਰਕੇ ਬਾਪੂ ਇੱਧਰ ਉੱਧਰ ਚਲਿਆ ਜਾਂਦਾ ਸੀ। ਅੱਜ ਵੀਰੇ ਹੁਣਾਂ ਨੇ ਸਾਨੂੰ ਉੱਥੋਂ ਕੁਝ ਦਿਨ ਪਹਿਲਾਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਬਾਪੂ ਜੀ ਦੀ ਘੱਲੀ ਸੀ ਤੇ ਅੱਜ ਸਾਡੇ ਕੋਲੇ ਲੈ ਕੇ ਆਏ ਨੇ, ਤਾਂ ਜੋ ਇਲਾਜ ਹੋ ਕੇ ਆਉਣ ਵਾਲਾ ਜੀਵਨ ਆ ਜਿਹੜਾ ਉਹ ਤੰਦਰੁਸਤੀ ਤੇ ਖੁਸ਼ੀਆਂ ਭਰਿਆ ਹੋਵੇ, ਆਉਣ ਵਾਲੇ ਚੰਗੇ ਭਵਿੱਖ ਵਾਸਤੇ ਸਾਡੇ ਕੋਲੇ ਲੈ ਕੇ ਆਏ ਨੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇਹਦਾ ਘਰ ਪਰਿਵਾਰ ਲੱਭ ਜਵੇ।
ਤੇ ਵੀਰੇ ਹੁਣਾਂ ਦੇ ਮਨ ਦੀ ਭਾਵਨਾ ਸੀ ਵੀ ਚਲੋ ਜਿਵੇਂ ਅਸੀਂ ਵੀਡੀਓ ਅਕਸਰ ਵਾਇਰਲ ਕਰਦੇ ਆਂ ਵੀ ਉਸ ਜਰੀਏ ਕੀ ਆ ਵੀ ਸ਼ਾਇਦ ਬਾਪੂ ਜੀ ਦਾ ਘਰ ਲੱਭ ਸਕੇ।
ਹਾਂਜੀ, ਇਹਨਾਂ ਦਾ ਕੋਈ ਮੁੰਡਾ, ਹਾਂਜੀ।
ਇਹਨਾਂ ਨੇ ਕੁਝ ਦੱਸਿਆ ਤੁਹਾਨੂੰ ਵੀ ਕਿੱਥੋਂ ਦਾ, ਇਹਨਾਂ ਨੇ ਪਤਾ ਦੱਸਿਆ ਕੁਝ ਆਪਦਾ?
ਇਹ ਪਤਾ ਪਹਿਲਾਂ ਤਾਂ ਕੁਛ ਨਹੀਂ ਦੱਸਦੇ ਸੀਗੇ, ਹੁਣ ਜਦ ਤੋਂ ਕਹਿ ਲਓ ਉੱਥੇ ਰਹਿਣ ਲੱਗੇ ਨੇ, ਮਾੜੀ ਮੋਟੀ ਸੁਰਤ ਸੰਭਲੀ ਹੈ ਇਹਨਾਂ ਨੂੰ, ਪ੍ਰੋਪਰ ਇਹਨਾਂ ਦਾ ਇਸ਼ਨਾਨ ਪਾਣੀ ਹੁੰਦਾ ਰਿਹਾ, ਖਾਣਾ ਪਾਣੀ ਇਹਨਾਂ ਨੂੰ ਮਿਲਦਾ ਰਿਹਾ।
ਜੀ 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 ਜੀ।
ਅਤੇ ਹੁਣ ਜਾਣੀ ਕਿ ਲੁਧਿਆਣਾ ਦੱਸਦੇ ਨੇ, ਕਦੇ ਕੈਂਪ ਕਹਿ ਦਿੰਦੇ ਆ, ਕਦੇ ਅਬਦੁੱਲਾਪੁਰ ਬਸਤੀ।
ਬਾਪੂ ਕੀ ਨਾਮ ਆ ਤੁਹਾਡਾ?
ਮੇਰਾ ਹੰਸਰਾਜ।
ਹਾਂਜੀ,
ਹੰਸਰਾਜ।
ਹੰਸਰਾਜ ਕਹਿ ਰਹੇ ਜੀ, ਹੰਸਰਾਜ ਕਹਿੰਦੇ ਜੀ।
ਹੰਸਰਾਜ। ਬਾਪੂ ਤੁਹਾਡੇ ਬਾਪੂ ਦਾ ਕੀ ਨਾਮ ਆ?
ਬਾਪੂ, ਤੁਹਾਡੇ ਬਾਪੂ ਦਾ ਕੀ ਨਾਂ?
ਪੂਰਨ।
ਹਾਂਜੀ?
ਪੂਰਨ ਨਾਲ।
ਸਪੂਰਨ।
ਨਾਂ ਦੱਸਿਓ ਕੀ, ਬਾਪੂ ਦਾ ਨਾਂ ਕੀ ਆ?
ਪੂਰਨ।
ਹੈਂ? ਅਸਤੂਰਨ। ਇੱਕ ਐਵੇਂ ਨੀ ਸਮਝ ਲੱਗਦੀ ਕੀ ਕਹਿੰਦੇ ਨੇ ਕੀ ਨਾ।
ਕੀ ਨਾਮ ਆ ਬਾਪੂ?
ਵਿਆਹ ਬਾਰੇ ਪੁੱਛ ਬੱਚਿਆਂ ਬਾਰੇ।
ਬਾਪੂ, ਤੁਹਾਡਾ ਵਿਆਹ ਹੋਇਆ ਹੋਇਆ ਵਾ?
ਨਹੀਂ।
ਬੱਚੇ ਕਿੰਨੇ ਆ ਬਾਪੂ ਤੁਹਾਡੇ?
ਦੋ ਮੁੰਡੇ।
ਦੋ ਮੁੰਡੇ ਆ। ਕੀ ਨਾਮ ਆ ਉਹਨਾਂ ਦਾ?
ਰਵੀ ਰੇਸ਼ ਕੁਮਾਰ।
ਹਾਂਜੀ?
ਰਵੀ ਰੇਸ਼ ਕੁਮਾਰ।
ਰਵੀ?
ਰਾਜੂ ਰੇਸ਼ ਕੁਮਾਰ।
ਰਾਜ ਰਜੇਸ਼ ਕੁਮਾਰ ਰਾਜੂ ਰਾਜੂ।
ਰਾਜੇਸ਼ਵਰ।
ਤੁਹਾਡੇ ਫਾਦਰ ਦਾ ਨਾਂ ਕੀ ਆ ਬਾਪੂ ਦਾ? ਤੁਹਾਡੇ ਬਾਪੂ ਦਾ ਕੀ ਨਾਂ ਬਾਪੂ?
ਇਹ ਪਹਿਲਾਂ ਨਹੀਂ ਇੰਨਾ ਕੁਛ ਦੱਸ।
ਉਹਦਾ ਨਾਮ ਮੈਂ ਨਹੀਂ ਲੈਂਦਾ ਹੁੰਦਾ।
ਬਾਪੂ ਜੀ ਦੇ ਜਿਹੜੇ ਚਿਹਰੇ ਨੂੰ ਕੋਈ ਵੀ ਭੈਣ ਭਰਾ ਪਛਾਣਦਾ ਵਾ ਤਾਂ ਸਾਡੇ ਇਹਨਾਂ ਦਿੱਤੇ ਨੰਬਰਾਂ ਤੇ ਸੰਪਰਕ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਦੇਖ ਰਹੇ ਹੋ ਦਿਮਾਗੀ ਹਾਲਤ ਠੀਕ ਨਾ ਹੋਣ ਕਰਕੇ ਬਾਪੂ ਜੀ ਆਪਦਾ ਪਤਾ ਦੱਸਣ ਤੋਂ ਸਮਰੱਥ ਆ। ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਸੀ, ਬਾਪੂ ਕਦੇ ਕੁਛ ਪਤਾ ਦੱਸ ਦਿੰਦਾ, ਕਦੇ ਕੁਛ, ਪਰ ਰਿਪੀਟ ਕਰ ਰਹੇ ਆ ਲੁਧਿਆਣੇ ਦੀ ਅਬਦੁੱਲਾਪੁਰ ਬਸਤੀ ਜਾਂ ਜਵਾਹਰ ਨਗਰ ਕੈਂਪ ਲੁਧਿਆਣੇ ਦਾ। ਜਵਾਹਰ ਨਗਰ ਕੈਂਪ ਤੋਂ ਤੇ ਅਬਦੁੱਲਾਪੁਰ ਬਸਤੀ ਤੋਂ ਜਿਹੜੇ ਕੋਈ ਭੈਣ ਭਰਾ ਸਾਡੇ ਨਾਲ ਸੰਬੰਧ ਰੱਖਦੇ ਆ, ਜੁੜੇ ਹੋਏ ਨੇ, ਧਿਆਨ ਨਾਲ ਇਸ ਚਿਹਰੇ ਨੂੰ ਦੇਖਿਓ, ਪਛਾਣਿਓ ਤੇ ਸਾਡੇ ਨਾਲ ਸੰਪਰਕ ਕਰਿਓ। ਅਸੀਂ ਵੀਰ ਜੀ ਹੁਣਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਪਰਾਲਾ ਕੀਤਾ। ਸਾਡੇ ਸਤਿਕਾਰਯੋਗ ਨੇ, ਸਾਡੇ ਕੋਲੇ ਬਜ਼ੁਰਗ ਬਾਪੂ ਦੇ ਹਾਲਾਤਾਂ ਨੂੰ ਸਮਝਦੇ ਹੋਏ ਤੇ ਪਛਾਣਦੇ ਹੋਏ ਅੱਜ ਸਾਡੇ ਕੋਲੇ ਲੈ ਕੇ ਪਹੁੰਚੇ ਆ। ਇਹਨਾਂ ਦਾ ਵੀ ਧੰਨਵਾਦ ਆ। ਅਕਾਲ ਪੁਰਖ waheguru ਉਹਨਾਂ ਨੂੰ, ਵੀਰ ਜੀ ਹੁਣਾਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਅਰਦਾਸ ਕਰਿਓ ਆਉਣ ਵਾਲਾ ਭਵਿੱਖ ਆ ਜਿਹੜਾ ਹੰਸਰਾਜ ਬਾਪੂ ਆਪਣਾ ਨਾਂ ਦੱਸਦਾ ਵਾ, ਇਹਨਾਂ ਦਾ ਵੀ ਤੰਦਰੁਸਤੀ ਭਰਿਆ ਹੋਵੇ।
ਤੇ ਇੱਕ ਰਜੇਸ਼ ਕੁਮਾਰ ਦੱਸ ਰਹੇ ਨੇ।
ਅਕਾਲ ਪੁਰਖ waheguru ਸਰਬੱਤ ਦਾ ਭਲਾ ਕਰਨ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਹਾਂ।